ਜਿਹੜੀ तकरीबन ਕਾਲ ਆਈ ਆ ਵੀ ਐਕਸੀਡੈਂਟ ਹੋ ਗਿਆ ਵਾ ਜੁਨਾ ਦਾ ਸਾਡਾ ਫਰੈਂਡ ਹੀ ਜੋ ਬੰਜੇ ਦਾ ਜਿਹੜੀ ਦੱਥੋ ਹੀ ਮੁੰਡੇ ਦੀ ਤੇ ਉਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਵਾ 2 ਵਜੇ ਦੇ ਕਰੀਬ ਟਾਈਮ ਸੀਗਾ ਰਾਤ ਦਾ ਇਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦਵਾਰ ਦੇ ਵਿੱਚ ਵੱਜੀ ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਐਕਸੀਡੈਂਟ ਦੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ ਜੇਸਾ ਨਾ ਦੇਖੋ ਹਲਾ ਦੇਆ ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ ਗੱਡੀ ਕਿੱਥੇ ਆ ਠੀਕ ਹੈ ਜੀ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਵੇਖ ਕੇ ਆਏ ਮੌਕੇ ਤੇ ਇਹ ਚਕਾਵਾ ਸਾਈਡ ਤੋਂ ਆ ਰਹੀ ਠੀਕ ਹੈ ਜੀ ਚਾਰ ਨੌਜਵਾਨ ਸਵਾਰ ਇਹਦੇ ਤਿੰਨਾਂ ਦੀ ਡੈਥ ਹੋ ਗਈ ਹੈ ਇੱਕ ਸੀਰੀਅਸ ਨੂੰ ਲੈ ਕੇ ਗਏ ਆ ਅਰੇ ਮੇਰਾ ਨਾ ਜੋਬਨ ਜੋਬਨ ਕੀ ਗੱਲ ਹੋਈ ਜਿੱਥੇ ਕੁਛ ਨਹੀਂ ਭਾਜੀ ਰਾਤ ਦਾ ਡੇਢ ਬਜੇ ਦੇ ਕਰੀਬਨ ਕਾਲ ਆਈ ਆ ਵੀ ਐਕਸੀਡੈਂਟ ਹੋ ਗਿਆ ਬਾ ਜੁਨਾ ਦਾ ਸਾਡਾ ਫਰੈਂਡ ਹੀ ਜੋਬਨ ਜਿਹੜੀ ਡੈਥ ਹੋਈ ਮੁੰਡੇ ਦੀ ਤੇ ਉਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਸੀ ਐਕਸੀਡੈਂਟ ਹੋਇਆ ਕਿੱਥੇ ਗਿਆ ਐਕਸੀਡੈਂਟ ਉਹ ਸਾਹਮਣੇ ਉਹ ਦੇਖੋ ਤੁਹਾਡੇ ਰਾਮਦੇਵ ਤਰੋੜ ਸਾਈਡ ਤੋਂ ਆ ਰਹੇ ਸੀ ਕਿ ਬਾਈਪਾਸ ਦੇ ਅੰਡਰ ਉਹਦੇ ਬ੍ਰਿਜ ਦੇ ਕੋ ਪਤਾ ਲੱਗਾ ਕਿ ਅਕਸੀਡੈਂਟ ਦਾ ਕਾਰਨ ਤਾਂ ਕੋਈ ਨਹੀਂ ਅਜੇ ਤੱਕ ਮੇਰੀ ਕੋਈ ਪੁਸ਼ਟੀ ਨਹੀਂ ਹੋਈ ਉਹ ਹਣ ਉੱਪਰ ਕੈਮਰੇ ਲੱਗੇ ਸੀ ਸੀਸੀਟੀਵੀ ਉਹਨਾਂ 'ਚੋਂ ਜਾਂ ਪਤਾ ਲੱਗ ਸਕਦਾ ਵਾ ਕਿ ਕਿਦਾਂ ਦਾ ਤਾਰ ਜੀ ਸੀ ਗੱਡੀ ਦੇ ਜਾਂ ਕਿਦਾਂ ਦਾ ਧਿਆਨ ਘੱਟਣ ਸੀ ਐਕਸੀਡੈਂਟ ਦੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ ਜੇ ਅਜਿਹਾ ਨਾ ਦੇਖੋ ਹਲਾ ਦੇ ਆ ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ ਗੱਡੀ ਕਿੱਥੇ ਆ ਇੰਜਨ ਨੂੰ ਕੋਈ ਮਾੜੀ ਮੋੜੀ ਚੀਜ਼ ਨਹੀਂ ਹੁੰਦੀ ਨੀ ਆ ਵੀ ਜਿਹੜਾ ਰੱਪਟਾ ਨਾ ਘਸਿਆ ਹੋਵੇ ਇੰਨੀ ਤਗੜੀ ਮਸ਼ੀਨਰੀ ਦੇਖੋ ਇੰਜਨ ਦੇ ਹਾਲਾਤ ਕਿੱਥੇ ਆ ਕੇ ਪਈ ਹੋਏ ਆ ਐਕਸੀਡੈਂਟ ਦੇ ਬਹੁਤ ਜ਼ਬਰਦਸਤ ਹੋ ਕਭੀ ਸ਼ੌਕਟ ਨਹੀਂ ਹੋਇਆ ਕਿਤੇ ਡਾਕਟਰ ਵੀ ਹਾਂਜੀ ਕਿਤੇ ਡਾਕਟਰ ਹੀ ਤਿੰਨ ਜਣੇ ਦੇ ਡਾਕਟਰ ਹੋਈ ਆ ਚਾਰ ਜਣੇ ਸੀਗੇ ਯਾਰ ਇਹ ਫਰੈਂਡ ਸੀ ਹਾਂਜੀ ਫਰੈਂਡ ਸੀਗੇ ਪਤਾ ਲੱਗਿਆ ਲੱਗਾ ਕਿ ਕਿੱਥੋਂ ਆ ਰਹੇ ਸੀਗੇ ਲਾਸਟ ਪਿੰਡ ਵਾਲੀ ਸਾਈਡ ਤੋਂ ਆ ਰਹੇ ਸੀਗੇ ਸ਼ਹਿਰ ਨੂੰ ਜਾ ਰਹੇ ਸੀਗੇ ਮੇਰਾ ਨਾਮ ਹਰਪੀ ਸਿੰਘ ਹੈ ਜੀ ਹਰਪੀ ਸਿੰਘ ਕੀ ਗੱਲ ਹੋ ਗਈ ਇੱਥੇ ਇਹ ਪੋਲ ਥੱਲੇ ਭਾਜੀ ਇਹ ਰਾਤੀ 2 ਵਜੇ ਦੇ ਕਰੀਬ ਟਾਈਮ ਸੀਗਾ ਰਾਤ ਦਾ ਇਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦਵਾਰ ਦੇ ਵਿੱਚ ਵੱਜੀ ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਤ ਵੇਲੇ ਜਿਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਦਿੱਤੀ ਹੋਵੇ ਕਿ ਅਗਲੇ ਬੰਨੇ ਕੰਦ ਹੈਗੀ ਆ ਤੇ ਉਹ ਭਲੇਖੇ ਵਿੱਚ ਹੀ ਗੱਡੀ ਵੱਜ ਗਈ ਹੈ ਜਿੰਨੇ ਜਾਨੇ ਵਿੱਚ ਵਿੱਚ ਦਵਾਰ ਸੀ ਇਹ 4 ਜਾਨੇ ਸੀਗੇ ਕਿੰਨਾ ਕੁ ਪਿਆੜਾ ਕੈਕਸੈਂਟ ਹੋਇਆ ਭਾਈ ਤੁਹਾਡੇ ਸਾਹਮਣੇ ਹੀ ਆ ਕੋਈ ਗੱਡੀ ਕਿਤੇ ਆ ਇੰਜਣ ਕਿਤੇ ਆ ਹਨਾ ਤੇ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿੰਨੇ ਜਾਨੇ ਮੌਤ ਦੀ ਮੌਤ ਭਾਈ 3 ਜਾਨਾਂ ਦੀ ਹੋਈ ਆ ਠੀਕ ਆ ਪਤਾ ਲੱਗਾ ਕਿੱਡੇ ਕਿੱਡੇ ਹੋਈ ਆ ਹਾਂਜੀ ਜੋ ਬਣਾ ਸਾਡਾ ਫਰੈਂਡ ਆ ਉਹ ਬੜਾ ਪਿਆਰ ਸੀਗਾ ਸਾਡਾ ਵੀਰ ਨਾਲ ਇੱਕ ਜੋਬਨ ਆ ਇੱਕ ਅਵਤਾਰ ਆ ਜੋਬਨ ਲੋਪੋ ਗਿਆ ਤੋਂ ਆ ਜਿਹੜਾ ਅਵਤਾਰ ਵੀਰ ਆ ਉਹ ਬੋਪਾਰਾ ਅਬਾਸ ਸਿੰਘ ਤੋਂ ਆ ਤੇ ਇੱਕ ਵੀਰ ਬਿੱਲਾ ਵਾ ਚੱਕ ਮਿਸ਼ਰੀ ਖਾਨ ਪਿੰਡ ਉਹਨਾਂ ਦਾ ਜਿਹੜਾ ਚੌਥਾ ਵੀਰ ਸੀਗਾ ਉਹ ਵੀ ਚੱਕ ਮਿਸ਼ਰੀ ਖਾਨ ਦਾ ਹੀ ਆ ਉਹ ਵੀਰ ਦੇ ਸੱਟਾ ਸੱਟਾ ਲੱਗੀਆਂ ਵਾ ਉਹ ਕੋਮਾ ਚ ਆ ਤੂੰ ਬਤਲਾ ਕੇ ਕਿਦੋਂ ਰਾਤ ਨੂੰ ਵੀਰ ਦੋਰੀ ਕਿਦੋਂ ਆਇਆ ਇਧਰੋਂ ਪਿੰਡੋਂ ਆਏ ਸੀਗੇ ਲੋਪੋ ਗਿਆ ਤੋਂ ਆ ਭਾਈ ਪਾਰਟੀ ਤੇ ਸੁਣਿਆ ਕਿੰਦੇ ਕਿ ਪਾਰਟੀ ਤੇ ਜਾ ਰਹੇਗੇ ਜਿਹੜਾ ਨੌਜਵਾਨ ਜਿਹੜਾ ਬਚ ਗਿਆ ਉਹਦੇ ਕੀ ਹਾਲਾਤ ਨੇ ਉਹਦੇ ਹਾਲਾਤ ਆਪਣੇ ਵੱਲੋਂ ਤਾਂ ਅਰਦਾਸ ਹੀ ਆ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਜੋ ਵੀ ਭਾਣਾ ਇਹ ਵਾਪਰਿਆ ਚਲੋ ਆਪਾਂ ਤੇ ਹੁਣ ਉਹਨੂੰ ਹੀ ਪੁੱਛ ਸਕਦੇ ਆ ਕਿ ਮਹਾਰਾ ਨੂੰ ਹੁਣ ਤੰਦਰੁਸਤੀ ਬਖਸ਼ਣ ਕਿ ਉਹਦੀ ਜਾਨ ਬਖਸ਼ੀ ਜਾਵੇ ਸਤਿਗੁਰੂ ਕਿਰਪਾ ਕਰੇ ਉਹਨੂੰ ਸਾਹ ਜਿਹੜੇ ਉਹਦੇ ਬਚਦੇ ਉਹਨੂੰ ਦਿੱਤੇ ਜਾਣ ਮਹਾਰਾ ਵੱਲੋਂ ਤੇ ਫਿਰ ਉਹਨੂੰ ਅਸੀਂ ਪੁੱਛ ਸਕੀਏ ਕਿ ਤੁਹਾਡੇ ਨਾਲ ਭਾਣਾ ਕੀ ਵਾਪਰਿਆ ਕਿੰਨੀ ਕੁ ਉਮਰ ਦੀ ਨੌਜਵਾਨਾਂ ਦੀ ਨੌਜਵਾਨਾਂ ਦੀ ਉਮਰ ਉਹੀ ਕੋਈ ਜਾਂਗੇ ਜੀ ਹੀ ਭਾਜੀ ਕੋਈ 27 ਸਾਲ ਕੋਈ 25 ਸਾਲ ਜਿਹੜੇ ਬਿੱਲਾ ਵਾ ਮੇਰੇ ਖਿਆਲ ਨਾਲ ਉਹਦੀ ਤੇ 18 19 ਸਾਲ ਉਮਰ ਸੀਗੀ ਜੀ 25 ਦੇ ਵਿੱਚ ਵਿੱਚ ਸੀ ਆ ਹਾਂਜੀ ਹਾਂਜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਭਾਜੀ ਕਾਰਵਾਈ ਹੋਣ ਦੀ ਆਪਣੇ ਜੜੀਆਂ ਫੈਮਲੀਆ ਮੁੰਡਿਆਂ ਦੀਆਂ ਉਹ ਗਈਆਂ ਵਾ ਚੌਂਕੀ ਬੈਠੇ ਨੇ ਸਾਰੇ ਤੇ ਜੋ ਜੋ ਵੀ ਪੈਰਾ ਵਾ ਉਹ ਚੱਲਣ ਦੇ ਅੰਦਰ ਚਲੋ ਅਗਲੀ ਜਿਹੜੀ ਕਾਰਵਾਈ ਪਤਾ ਲੱਗਦੀ ਆ ਕੀ ਆ ਕਿ ਜੁੱਗ ਤੋਂ ਦੋ ਕੰਮ ਕੀ ਕਰਨਾ ਸੀ ਜੋਬਨ ਸਾਡੇ ਨਾਲ ਭਾਜੀ ਸਾਡਾ ਪਿੰਡ ਅਸੀਂ ਪਹਿਲਾਂ ਜੋਬ ਕਰਦੇ ਰਹੇ ਹਾਂ ਇੱਥੇ ਹੁਣ ਅਸੀਂ ਛੱਡਤੀ ਆ ਅਸੀਂ ਆਪਣਾ ਜਿਹੜਾ ਸਾਡਾ ਕਾਰੋਬਾਰ ਹੈ ਨਿਹੰਗ ਸਿੰਘਾਂ ਦਾ ਕਿ ਅਸੀਂ ਕਵੀਸ਼ਰੀ ਕਥਾ ਦਾ ਅਸੀਂ ਉਹ ਕਰਨ ਲੱਗੇ ਤੇ ਜੋ ਬੰਨ ਵਾਲਾ ਸਾਡਾ ਮੇਲ ਮਲਾਪ ਉਦਾਂ ਹੀ ਚਲੋ ਬਾਹਰ ਹੀ ਕਿਤੇ ਹੁੰਦਾ ਸੀਗਾ ਤੇ ਹੁਣ ਇਹ ਨਹੀਂਗਾ ਪਤਾ ਕੀ ਕੰਮ ਕੀ ਕਰਦੇ ਸੀਗੇ ਜੀ ਦੇਖੋ ਜੀ ਮਾਮਲੇ ਬਾਰੇ ਜ਼ਿਆਦਾ ਸਾਨੂੰ ਨਹੀਂ ਪਤਾ ਅਸੀਂ ਸਵੇਰੇ 8 ਵਜੇ ਡਿਊਟੀ ਆਏ ਆ ਮਾਮਲਾ ਹੈਗਾ ਇਹ ਰਾਤ ਦਾ ਸਾਢੇ 12 1 ਵਜੇ ਦਾ ਠੀਕ ਹੈ ਜੀ ਇਹ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਵੇਖ ਕੇ ਆਏ ਮੌਕੇ ਤੇ ਇਹ ਚਗਾਵਾ ਸਾੜ ਤੋਂ ਆ ਰਹੀ ਠੀਕ ਹੈ ਜੀ ਚਾਰ ਨੌਜਵਾਨ ਸਵਾਰੀ ਤੇੰਨਾਂ ਦੀ ਡੈਥ ਹੋ ਗਈ ਹੈ ਇੱਕ ਸੀਰੀਅਸ ਸਰ ਨੂੰ ਲੈ ਕੇ ਗਏ ਆ ਬਾਕੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ ਜਿਆਦਾ ਜਾਣਕਾਰੀ ਜਿਹੜੀ ਆ ਉਹ ਚੌਕੀ ਇੰਚਾਰਜ ਨੂੰ ਮਿਲ ਕੇ ਉਹਨਾਂ ਕੌਨਫਰਮ ਕਰ ਸਕਦੇ ਤੁਸੀਂ ਤਿੰਨਾਂ ਨੇ ਦੱਸ ਰਹੇ ਆ ਠੀਕ ਹੈ ਹਾਂਜੀ ਉਸ ਤੋਂ ਜੋ ਮੰਦੀ ਕਾਰਵਾਈ ਐਕਸੀਡੈਂਟ ਸੰਬੰਧੀ ਉਹ ਕੀਤੀ ਜਾ ਰਹੀ ਹੈ